ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਦੂਸਰਾ ਦਸਤਾਰ ਅਤੇ ਦੁਮਾਲਾ ਸਜਾਉਣ ਦਾ ਮੁਕਾਬਲਾ ਬਾਣੀ ਵੈਡਿੰਗ ਕਾਰ ਹੁਸ਼ਿਆਰਪੁਰ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਮੁਕਾਬਲਿਆਂ ਤੋਂ ਪਹਿਲਾਂ ਦਸਤਾਰ ਅਤੇ ਦੁਮਾਲੇ ਦੀ ਸਿਖਲਾਈ ਦੇਣ ਲਈ ਕੈਂਪ ਲਗਾਏ ਜਾਣਗੇ ਤੇ ਇਹਨਾਂ ਕੈਂਪਾਂ ਦੀ ਸ਼ੁਰੂਆਤ 22 ਜੂਨ ਦਿਨ ਐਤਵਾਰ ਤੋਂ ਹੋ ਰਹੀ ਹੈ ਤੇ ਇਹ ਕੈਂਪ ਲਗਾਤਾਰ 28 ਜੂਨ ਤੱਕ ਲੱਗਣਗੇ, ਜੋ ਕਿ ਹੁਸ਼ਿਆਰਪੁਰ ਦੇ ਵੱਖ-ਵੱਖ ਇਲਾਕਿਆਂ 'ਚ ਆਯੋਜਿਤ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਕੈਂਪਾਂ ਤੋਂ ਉਪਰੰਤ 29 ਜੂਨ ਨੂੰ ਦਸਤਾਰ ਅਤੇ ਦੁਮਾਲਾ ਸਜਾਉਣ ਦੇ ਮੁਕਾਬਲੇ ਸਵੇਰੇ 9 ਵਜੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਹੁਸ਼ਿਆਰਪੁਰ 'ਚ ਹੋਣਗੇ। ਉਹਨਾਂ ਦੱਸਿਆ ਕਿ ਇਹਨਾਂ ਮੁਕਾਬਲਿਆਂ 'ਚ ਸਿਰਫ ਉਹ ਬੱਚੇ ਹੀ ਭਾਗ ਲੈ ਸਕਣਗੇ ਜਿਨ੍ਹਾਂ ਵੱਲੋਂ ਕੈਂਪਾਂ 'ਚ ਸਿਖਲਾਈ ਹਾਸਲ ਕੀਤੀ ਗਈ ਹੋਵੇਗੀ ਤੇ ਇਹਨਾਂ ਮੁਕਾਬਲਿਆਂ 'ਚ ਜੇਤੂ ਰਹਿਣ ਵਾਲੇ ਬੱਚਿਆਂ ਨੂੰ ਨਕਦ ਇਨਾਮ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇਗੀ। ਪ੍ਰਬੰਧਕਾਂ ਨੇ ਦੱਸਿਆ ਕਿ ਇਹਨਾਂ ਮੁਕਾਬਲਿਆਂ 'ਚ ਵੱਖ-ਵੱਖ ਉਮਰ ਵਰਗਾਂ ਦੇ ਬੱਚੇ ਅਤੇ ਨੌਜਵਾਨ ਭਾਗ ਲੈਣਗੇ ਤੇ ਮੁਕਾਬਲੇ 'ਚ ਭਾਗ ਲੈਣ ਵਾਲੇ ਇਹ ਸਾਰੇ ਬੱਚਿਆਂ ਤੇ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਸ਼ਹਿਰਾਂ ਤੇ ਪਿੰਡਾਂ ਦੇ ਬੱਚਿਆਂ ਤੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਇਹਨਾਂ ਕੈਂਪਾਂ 'ਚ ਜ਼ਰੂਰ ਸ਼ਮੂਲੀਅਤ ਕਰਨ ਤੇ ਮੁਕਾਬਲਿਆਂ ਦਾ ਹਿੱਸਾ ਬਣਨ। hoshiarpur news ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਜਾਣ ਕੇ ਖੁਸ਼ੀ ਹੋਵੇਗੀ, ਦੂਸਰਾ ਦਸਤਾਰ ਦਮਾਲਾ ਸਿਖਲਾਈ ਕੈਂਪ ਜੋ ਬਾਣੀ ਵੈਡਿੰਗ ਕਾਰ ਵੱਲੋਂ ਆਰੰਭਤਾ ਕੀਤਾ ਜਾ ਰਿਹਾ ਹੈ, ਇਸ ਦੀ ਤਰੀਕ ਮਿਤੀ 22 ਤਰੀਕ ਤੋਂ 28 ਜੂਨ ਤੱਕ ਹੈ। 29 ਤਰੀਕ ਨੂੰ ਇਸ ਦਾ ਸੰਪੂਰਨ ਜੋ ਕੰਪੀਟੀਸ਼ਨ ਹੋਵੇਗਾ, ਗੁਰਦੁਆਰਾ ਕਲਗੀਧਰ ਹੁਸ਼ਿਆਰਪੁਰ ਵਿਖੇ ਹੋਵੇਗਾ। ਪਹਿਲਾ ਜੋ ਕੈਂਪ ਜੋ 5:30 ਤੋਂ 7 ਵਜੇ ਤੱਕ ਗੁਰਦੁਆਰਾ ਕਲਗੀਧਰ ਹੁਸ਼ਿਆਰਪੁਰ ਵਿਖੇ ਹੋਵੇਗਾ ਤੇ ਦੂਜਾ ਜੋ ਨਗਰ ਹੈ, 5:30 ਤੋਂ 7 ਵਜੇ ਤੱਕ ਅਸਥਾਨ ਗੁਰਦੁਆਰਾ ਸਿੰਘ ਸਭਾ ਪਿੰਡ ਖੜਿਆਲਾ ਸੈਣੀਆਂ। ਤੀਜਾ ਜੋ ਅਸਥਾਨ ਹੈ, ਗੁਰਦੁਆਰਾ ਈਸ਼ਰਪੁਰੀ ਰਾੜਾ ਸਾਹਿਬ ਵਿਖੇ ਸ਼ਾਮ 84 ਵਿਖੇ ਹੋਵੇਗਾ। ਇਸ ਦੇ ਵਿੱਚ ਵੱਖ-ਵੱਖ ਕੋਚ ਜੋ ਗੁਰੂ ਸਾਹਿਬ ਨੇ ਡਿਊਟੀ ਲਾਈ ਹੈ, ਪਹਿਲੇ ਭਾਈ ਹਰਪ੍ਰੀਤ ਸਿੰਘ ਜੀ ਸ਼ਾਮ 84 ਤੋਂ, ਦੂਜੇ ਕੋਚ ਗੁਰਮਿੰਦਰ ਸਿੰਘ ਜੀ ਜੋ ਟਰਬਨ ਐਰਾ ਤੋਂ ਹੁਸ਼ਿਆਰਪੁਰ ਤੋਂ, ਤੀਜਾ ਕੋਚ ਜੋ ਦਾਸ ਤੁਹਾਡੇ ਸਾਹਮਣੇ ਖੜਾ ਹੈ, ਤਾਜਪ੍ਰੀਤ ਟਰਬਨ ਕਿੰਗ ਦਸਤਾਰ ਅਕੈਡਮੀ ਬੱਲੋਵਾਲ ਤੋਂ ਦਿਲਪ੍ਰੀਤ ਸਿੰਘ ਜੀ। ਕੋਸ਼ਿਸ਼ ਕਰਾਂਗੇ ਕਿ ਜੋ ਗੁਰੂ ਸਾਹਿਬ ਨੇ ਸਾਡੀ ਸੇਵਾ ਲਈ ਹੈ, ਇਸ ਵਿੱਚ ਪੂਰੇ ਉਤਰ ਸਕੀਏ। ਤੋ ਜਿਹੜੇ ਦਸਤਾਰ ਮੁਕਾਬਲੇ ਦੇ ਨਾਮ ਨੇ, ਉਹ ਵੱਖ-ਵੱਖ ਨੇ, ਵੱਖ-ਵੱਖ ਕੈਟਾਗਰੀਆਂ ਵਿੱਚ ਵੰਡਿਆ ਗਿਆ ਹੈ। 7 ਸਾਲ ਤੋਂ 12 ਸਾਲ ਤੱਕ, 12 ਸਾਲ ਤੋਂ 20 ਸਾਲ ਤੱਕ, ਦਮਾਲੇ ਦੇ ਵੀ ਨਹੀਂ 7 ਤੋਂ 12 ਸਾਲ, 12 ਤੋਂ 20 ਸਾਲ ਦੇ ਵਿੱਚ ਇਹ ਕੈਟਾਗਰੀ ਵੰਡੀ ਗਈ ਹੈ। ਜਿਹੜੇ ਜਿਹੜੇ ਬੱਚੇ ਨੇ ਵੀ ਭਾਗ ਲੈਣਾ ਹੋਵੇ, ਉਹ ਇਹਨਾਂ ਕੈਂਪਾਂ ਵਿੱਚ ਪਿੰਡ ਮਾਣਕ ਢੇਰੀ, ਗੁਰਦੁਆਰਾ ਕਲਗੀਧਰ hoshiarpur, ਪਿੰਡ ਖੜਿਆਲਾ ਸੈਣੀਆਂ, ਈਸ਼ਰਪੁਰੀ ਰਾੜਾ ਸਾਹਿਬ ਵਿਖੇ ਪਹੁੰਚ ਕੇ ਯੋਗਦਾਨ ਪਾਉਣ। ਇੱਕ ਬੇਨਤੀ ਹੋਰ ਹੈ ਕਿ ਇਹ ਸੰਯੋਗ ਸਾਡਾ ਜੋ ਬਾਣੀ ਵੈਡਿੰਗ ਕਾਰ ਦਸਤਾਰ ਸਿਖਲਾਈ ਦਾ ਸਾਡਾ ਜੋ ਇਹਨਾਂ ਸੇਵਾ ਲਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਬੱਚਿਆਂ ਨੂੰ ਹੈ ਕਿ ਉਹੀ ਇਸ ਦਸਤਾਰ ਸਿਖਲਾਈ ਕੈਂਪ ਵਿੱਚ, ਕੰਪੀਟੀਸ਼ਨ ਵਿੱਚ ਭਾਗ ਲੈ ਸਕਦਾ ਹੈ ਜੋ ਇਹ 7 ਦਿਨ ਦਸਤਾਰ ਸਿਖਲਾਈ ਸਿੱਖੇਗਾ। ਕੋਈ ਵੀ ਬਾਹਰੋਂ ਬੱਚਾ ਇਸ ਕੰਪੀਟੀਸ਼ਨ ਵਿੱਚ ਭਾਗ ਨਹੀਂ ਲੈ ਸਕਦਾ, ਕਿਉਂਕਿ ਸਾਡਾ ਮੇਨ ਮੋਟਿਵ ਹੈ ਜੋ ਛੋਟੇ ਬੱਚੇ ਨੇ ਦਸਤਾਰ ਨਹੀਂ ਸਿੱਖ ਸਕੇ, ਉਹਨਾਂ ਨੂੰ ਦਸਤਾਰ ਸਿਖਾਉਣੀ ਤੇ ਗੁਰਮਤਿ ਦਾ ਪ੍ਰਚਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Inspiring innovation, GNA University.